ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਆਂਟੀ, ਤੁਸੀਂ ਆ ਕੀ ਲਈ ਬੈਠੇ ਹੋ?
ਰੋੜੇ। ਇਹ
ਦਾਦੀ, ਰੋੜੇ ਕੀ ਹੁੰਦੇ ਆ?
ਇਹ ਸਾਡੇ ਬਚਪਨ ਦੀ ਖੇਡ ਹੁੰਦੀ ਸੀ, ਤੁਸੀਂ ਤਾਂ ਹੁਣ ਭੁੱਲੇ ਹੀ ਫਿਰਦੇ ਹੋ।
ਉੱਚੀ ਬੋਲ।
ਮੈਂ ਤੁਹਾਨੂੰ ਖੇਡ ਕੇ ਦਿਖਾਉਣੀ ਆ।
ਹੁੰਦੀ ਆ।
ਹਾਂਜੀ, ਅੱਜ ਆਪਣੀਆਂ ਮੰਮੀਆਂ ਜੋ ਬਚਪਨ ਦੇ ਵਿੱਚ ਰੋੜੇ ਇੱਕ ਖੇਡ ਹੁੰਦੀ ਸੀ, ਉਹ ਖੇਡ ਕੇ ਤੁਹਾਨੂੰ ਦਿਖਾਉਣਗੇ।
ਦਿਖਾਵਾਂ ਹੁਣ?
ਦਿਖਾ ਦੇ।
ਆਂਟੀ, ਹੁਣ ਦੇ ਬੱਚਿਆਂ ਨੂੰ ਤਾਂ ਨਹੀਂ ਪਤਾ ਹੋਣਾ ਹਨਾ ਵੀ ਰੋੜੇ ਕੀ ਆ।
ਹੁਣ ਦੇ ਬੱਚਿਆਂ ਨੂੰ ਨਹੀਂ ਪਤਾ। ਹਾਏ, ਇੰਨੀ ਚੁੱਕੀ ਲੈਣ ਵਾ।
ਚੱਲ ਚੱਲ, ਕੋਈ ਨੀ, ਤੂੰ ਕਰ ਲਈ, ਕੁਛ ਨਹੀਂ ਹੁੰਦਾ, ਆਪਾਂ ਕਿਹੜਾ ਖੇਡਦੇ ਹਾਂ।
ਲੈ ਖੇਡਦੇ ਆ, ਆਪਣੀ ਮੂਵੀ ਬਣਦੀ ਹੈ ਕਾਕੀ।
ਕੋਈ ਨਹੀਂ।
ਹਾਂ,
ਕਿਹੜੀ ਸਾਜ ਮਾਰ ਦੂੰ।
ਚਾਰ ਵਜੇ ਹੋ ਗਏ ਤੇਰੇ ਜੰਮੇ। ਠੀਕ ਆ
ਪਰੀ ਤੁਹਾਨੂੰ ਤਾਂ ਨਹੀਂ ਆਉਂਦਾ ਹੋਣਾ ਖੇਡਣਾ?
ਨਾ?
ਨਹੀਂ।
ਦਾਦੀ ਮਾਂ ਤੋਂ ਬਾਅਦ ਤੁਸੀਂ ਖੇਡ ਕੇ ਦੇਖਿਓ।
ਚੱਲ ਖੇਡ ਹੁਣ ਤੂੰ।
ਹੁਣ ਮੰਮੀ ਖੇਡੂ।
ਚੱਲ ਮੈਂ ਰੋੜੇ ਖੇਡਦੀ ਆ, ਪਰੇ ਰਹਿ ਪਰੇ।
ਲੈ, ਮੰਮੀ ਤਾਂ ਵਧੀਆ ਖੇਡ ਲੈਂਦੇ ਆ।
ਚੱਕ, ਫਸ ਗਈ, ਫਸ ਗਈ। ਲੈ ਬੱਚਿਓ, ਦੇਖਣਾ ਖੇਡ ਕੇ ਤੂੰ
ਨਹੀਂ, ਠਹਿਰ ਜੋ।
ਅਸੀਂ ਵੀ ਖੇਡ।
ਲੈ ਠਹਿਰ ਠੂਰ ਨਹੀਂ।
ਮੰਮੀ ਇੱਕ ਵਾਰੀ ਹੋਰ ਆਹ ਕਲੈਪਿੰਗ ਕਰ ਦੋ ਵੀ ਮੰਮੀ ਲਈ।
ਨਹੀਂ, ਚੱਲ ਖੇਡ ਕੇ ਦੇਖਣਾ, ਦੇਖ ਲੈ, ਦੇਖ ਲੈ ਖੇਡ ਕੇ।
ਜਾ ਚੱਲ ਦੇਖੋ ਬੱਚਿਓ ਖੇਡ ਕੇ।
ਹਾਂਜੀ, ਹੁਣ
ਇਹ ਤਾਂ ਆਉਣਾ ਹੀ ਨਹੀਂ, ਖੱਬੇ ਹੱਥ ਨਾਲ ਖੇਡਦੇ।
ਤੁਸੀਂ ਵੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ ਜਿਹਨੇ ਬਚਪਨ ਦੇ ਵਿੱਚ ਇਹ ਵਾਲੀ ਖੇਡ ਖੇਡੀ ਆ।
ਖੇਡੀ ਆ।
ਜਾਪ ਨੂੰ ਤਾਂ ਫੜਨੇ ਵੀ ਨਹੀਂ ਆਉਂਦੇ ਰੋੜੇ।
ਨਹੀਂ ਆਉਂਦੇ।
ਆ ਮੈਨੂੰ ਪੁੱਟਣਾ
ਚੱਲ ਚੱਲ ਨਾ।
ਪੁੱਠੇ ਨਾ ਥੋੜੀ ਲਵਾ। ਚੱਲ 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 ਪਰੀ ਖੇਡ,
ਪਰੀ ਤੁਸੀਂ ਪਰੀ ਤੁਸੀਂ ਖੇਡ ਕੇ ਦੇਖੋ ਬੇਟੇ।
ਚੱਲ ਪਰੀ ਖੇਡਣ ਦੇ, ਮੜ ਜਾ।
ਪਰੀ ਨੂੰ ਖੇਡ ਦੇ, ਤੈਨੂੰ ਨਹੀਂ ਆਉਣੇ।
ਆਏ ਹੱਥ ਨਾਲ ਖੇਡ ਲਈ।
ਆਜਾ ਪਰੀ, ਜਬ ਸਾਈਡ ਤੇ ਜਾ ਬੇਟੇ।
ਨਾਲ ਸੱਜੇ ਹੱਥ ਨਾਲ ਖੇਡਦੇ ਆਉਣੇ।
ਨਹੀਂ ਜਾ, ਤੈਨੂੰ ਆਉਂਦਾ ਨਹੀਂ ਖੇਡਣਾ, ਤੈਨੂੰ ਸਿਖਾ ਲਾਂਗੇ ਫਿਰ।
ਤੈਨੂੰ ਨੀ ਆਉਣੇ। ਚੱਲ
ਤੂੰ ਉਧਰਲੇ ਪਾਸੇ ਆਇਆ।
ਲੈ ਫੇਰ ਇਹਦੀ ਮੂੰਹ ਵੀ ਨਹੀਂ ਆਉਣੀ।
ਇੱਥੇ ਆ ਪਰੀ ਮੇਰੇ ਕੋਲ।
ਤੂੰ ਇੱਧਰ ਲੱਗ ਪਈ। ਆਉਂਦੇ ਤਾਂ ਹੈ ਨਹੀਂ।
ਇਹ ਨਹੀਂ ਹਟਦੇ।
ਪਰੀ ਨੂੰ ਦੇਖਦੇ ਆ ਵੀ ਆਉਣਗੇ ਕਿ ਨਹੀਂ ਆਉਣਗੇ।
ਪਰੀ ਨੂੰ ਵੀ ਨਹੀਂ ਆਉਣੇ ਵਿਚਾਰੀ ਨੂੰ।
ਚੱਲ ਪਰੀ, ਖੇਡ ਗਈ ਪਰੀ।
ਮੈਂ ਵਧੀਆ ਖੇਡਣ ਲੱਗ ਗਈ ਹਾਂ।
ਚੱਲ ਚੱਲ ਪਰੀ, ਦੂਜੇ ਹੱਥ ਫੜ ਲੈ, ਦੂਜੇ
ਉਹ ਦੂਜੇ ਹੱਥ 'ਚ ਫੜ ਲਾ, ਦੂਜੇ ਹੱਥ।
ਪਰੀ, ਫੋਨਾਂ ਦੀਆਂ ਖੇਡਾਂ ਨਾਲੋਂ ਇਹ ਖੇਡ ਵਧੀਆ ਵਾ।
ਦੋ ਰੋੜੇ। ਚੱਲ ਚੱਲ, ਕੋਈ ਨੀ।
ਲੈ
ਆਂਟੀ, ਇਹ ਚ ਐਂ ਵੀ ਹੁੰਦਾ ਸੀ ਵੀ ਇੱਕ ਹੱਥ ਨਾਲ ਖੇਡਣਾ ਹਨਾ?
ਹਾਂ,
ਆਹੋ, ਇੱਕ ਹੱਥ ਨਾਲ।
ਕਿ ਆਈ ਖੇਡਦੀਆਂ ਹੁੰਦੀਆਂ ਸੀਗੀਆਂ, ਦੜ ਦੜ ਚੱਕ ਲੈਣੇ।
ਨਾ, ਪਹਿਲਾਂ ਇੱਕ ਇੱਕ, ਫਿਰ ਦੋ ਦੋ ਹਨਾ, ਫਿਰ
ਫੇਰ ਤੈਨਾਂ
ਤਿੰਨ ਹੁਣ।
ਤਿੰਨ, ਫਿਰ ਹਨਾ ਚਾਰ।
ਇਹਨੂੰ ਕਹਿੰਦੇ ਨੇ ਪੁੱਠੂ ਮਾਰਨਾ।
ਆਹੋ, ਇੰਜ ਕਰਨੀ ਸੀ।
ਇੱਧਰਲੇ ਹੱਥ ਨਾਲ ਨਾ ਰੋੜੇ
ਹਾਂ।
ਮੈਂ
ਇੱਧਰਲੇ ਹੱਥ ਖੇਡ।
ਜਿਹਨੇ ਇਹ ਖੇਡ ਬਚਪਨ 'ਚ ਖੇਡੀ ਹੈ, ਉਹ ਕਮੈਂਟ ਕਰਕੇ ਜਰੂਰ ਦੱਸਿਓ।
ਕਰਕੇ ਸਾਨੂੰ ਜ਼ਰੂਰ ਦੱਸਿਓ, ਲਾਈਕ ਕਰੋ।
ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ। ਵੀਡੀਓ को ਲਾਈਕ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਜਿਨ੍ਹਾਂ ਨੇ ਇਹ ਖੇਡ ਖੇਡੀ ਹੈ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ।